ਜਗ੍ਹਾ ਤੇ ਚੂਲੇ ਦੇ ਸਭ ਤੋਂ ਜ਼ਿਆਦਾ ਦਰਦ ਹੁੰਦਾ ਗਰਮੀਆਂ ਦੇ ਦਿਨਾਂ ਦੇ ਵਿੱਚ, ਕਿਉਂਕਿ ਪਾਣੀ ਦੀ ਮਾਤਰਾ ਆਪਣੇ ਸਰੀਰ ਦੇ ਅੰਦਰ ਘਟ ਜਾਂਦੀ ਹੈ, ਡੀਹਾਈਡਰੇਸ਼ਨ ਹੋ ਜਾਂਦੀ ਹੈ। ਸੋ ਇਸ ਜਗ੍ਹਾ ਤੇ ਅਗਰ ਤੁਹਾਡੀ ਵੀ ਦਰਦ ਹੈ ਤਾਂ ਅੱਜ ਦੀ ਸ਼ਾਰਟ ਵੀਡੀਓ ਤੁਹਾਡੇ ਲਈ ਹੈ। ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ, ਸ਼ੂਗਰ ਦੇ ਮਰੀਜ਼ ਹੋ ਗਏ ਉਹਨਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ। ਸੋ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਆਸਾਨ ਕਸਰਤਾਂ ਅੱਜ ਤੋਂ ਸ਼ੁਰੂ ਕਰੋ ਔਰ ਰੋਜ਼ਾਨਾ 10 ਤੋਂ 12 ਗਲਾਸ ਤੁਸੀਂ ਪਾਣੀ ਪੀਣੇ ਸ਼ੁਰੂ ਕਰ ਦੋਗੇ ਤਾਂ ਤੁਸੀਂ ਇਸ ਦਰਦ ਨੂੰ ਆਪਣੇ ਘਰ ਦੇ ਵਿੱਚ ਹੀ ਤੁਸੀਂ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ, ਉਹ ਕਰਨੀ ਹੈ ਤੁਸੀਂ ਫਿਗਰ ਆਫ 4 ਸਟ੍ਰੈਚ। ਤੁਸੀਂ ਐਦਾਂ ਬੈੱਡ ਤੇ ਸਿੱਧਾ ਲੇਟ ਜਾਓਗੇ ਔਰ ਇੱਕ ਗੋਡਾ ਮੋੜ ਲਓਗੇ, ਦੂਸਰੀ ਗੋਡਾ ਮੋੜ ਕੇ ਲੱਤ ਇਸ ਦੇ ਉੱਪਰ ਰੱਖ ਦੇਣਾ ਔਰ ਦੋਨੋਂ ਹੱਥਾਂ ਨਾਲ ਫੜ ਕੇ ਗੋਡਾ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇੱਥੇ ਖਿੱਚ ਪਏਗੀ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਨਾ, ਫਿਰ ਆਪਾਂ ਛੱਡ ਦੇਣਾ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਦੂਜੀ ਕਸਰਤ ਕੀ ਹੋਏਗੀ? ਆਪਾਂ ਸਾਰੀ ਲੱਤ ਨੂੰ ਸਟ੍ਰੈਚ ਕਰਾਂਗੇ। ਕਿਵੇਂ ਕਰਾਂਗੇ? ਇੱਕ ਆਪਾਂ ਚਾਦਰ ਲੈ ਲਾਂਗੇ ਔਰ ਚਾਦਰ ਨੂੰ ਆਪਾਂ ਪੈਰ ਦੇ ਵਿੱਚ ਇਦਾਂ ਪਾ ਲੈਣਾ ਔਰ ਆਪਾਂ ਬਿਲਕੁਲ ਸਿੱਧੇ ਪੈ ਜਾਣਾ ਔਰ ਆਪਾਂ ਲੱਤ ਨੂੰ ਉੱਪਰ ਚੱਕ ਦੇਣਾ ਜਿੰਨਾ ਚੱਕ ਸਕਦੇ ਹੋ, ਪੈਰ ਅੰਦਰ ਮੋੜ ਕੇ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ, 10 ਸੈਕਿੰਡ ਹੋਲਡ ਕਰਾਂਗੇ, then relax. ਇਹ ਹੋਗੀ ਤੁਹਾਡੀ ਦੂਜੀ ਕਸਰਤ। ਤੀਜੀ ਕਸਰਤ ਕੀ ਹੋਏਗੀ? ਆਪਾਂ ਸਿੱਧੇ ਬਿਲਕੁਲ ਪੁੱਠੇ ਹੋ ਜਾਵਾਂਗੇ, ਇਸ ਲੱਤ ਨੂੰ ਆਪਾਂ ਫੋਲਡ ਕਰਕੇ, ਦੇਖੋ ਤੁਸੀਂ ਧਿਆਨ ਨਾਲ, ਐਦਾਂ ਅੰਦਰਲੀ ਸਾਈਡ ਰੱਖ ਦਾਂਗੇ ਔਰ ਪਿਛਲੀ ਲੱਤ ਆਪਾਂ ਪਿੱਛੇ ਲੈ ਜਾਣੀ ਆ ਔਰ ਆਪਾਂ ਐਦਾਂ ਬੈਠਣ ਦੀ ਕੋਸ਼ਿਸ਼ ਕਰਨੀ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ ਔਰ ਹੱਥ ਅੱਗੇ ਲੈ ਜਾਣੇ ਆ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਨਾ, ਫਿਰ ਰਿਲੈਕਸ। ਫਿਰ ਆਪਾਂ ਇਦਾਂ ਕਰਾਂਗੇ, 10 ਸੈਕਿੰਡ ਹੋਲਡ, ਫਿਰ ਰਿਲੈਕਸ। ਇਸ ਦੇ ਆਪਾਂ 5 ਤੋਂ 6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਫਿਰ ਆ ਗਈ ਟੈਨਿਸ ਦੀ ਬਾਲ। ਬਾਲ ਤੁਸੀਂ ਇਸ ਜਗ੍ਹਾ ਤੇ ਰੱਖ ਲੈਣੀ ਆ ਔਰ ਇਹ ਲੱਤ ਇਸ ਦੇ ਉੱਪਰ ਰੱਖਾਂਗੇ ਔਰ ਐਦਾਂ ਆਪਾਂ ਇਸ ਦੇ ਰੋਲ ਕਰਾਂਗੇ 10 ਗਿਣਦੇ ਹੋਏ, ਫਿਰ ਆਪਾਂ ਰਿਲੈਕਸ ਕਰ ਲਾਂਗੇ। 5 ਤੋਂ 6 ਵਾਰ ਇਹ ਕਰੋ। ਰੋਜ਼ਾਨਾ ਤੁਸੀਂ ਇਹ ਕਸਰਤਾਂ ਕਰੋ, ਨਾਲ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਓ। ਤੁਸੀਂ ਦੇਖੋਗੇ ਜੋ ਤੁਹਾਡੇ ਚੂਲੇ ਦਾ ਦਰਦ ਹੈ ਉਹ ਬਹੁਤ ਜਲਦੀ ਠੀਕ ਹੋਣਾ ਸ਼ੁਰੂ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।